ਸਦੀਰ ਚਾਬਾ ਮੇਰਾ ਨਾਮ ਜੀ ਸਰਪੰਚ ਪਿੰਡ ਗਲੇਰ ਖਲਾਂ ਤੋਂ ਤੇ ਸਾਡਾ ਇਦਾਂ ਹੋਇਆ ਕਿ ਸਾਡੇ ਕੋਲੋਂ ਦਾ ਮਸਲਾ ਹੈਗਾ ਥੋੜਾ ਜਿਹਾ ਤੇ ਬੀਡੀਪੀ ਸਾਹਿਬ ਹੋਣਾ ਨੇ ਸਾਨੂੰ ਚਿੱਠੀ ਪਾਈ ਆ ਸੋਮਵਾਰ ਦੇ ਆ 3 ਤਰੀਕ ਨੂੰ ਮਾਰਚ ਦੀ ਨੂੰ ਕਿ ਆਪਣੇ ਤੁਸੀਂ ਆਓ ਉਥੇ 10:30 ਵਜੇ ਸਵੇਰੇ ਉਹ ਜਿਹੜੀ ਚਿੱਠੀ ਤੁਹਾਨੂੰ ਦੱਸਾਂਗੇ ਆਪਾਂ ਤੇ ਉਹਦੇ ਵਿੱਚ ਅਸੀਂ ਸਵੇਰੇ ਜੇ 10:30 ਟਾਈਮ ਦਿੱਤਾ ਤੇ ਅਸੀਂ ਮੈਂ ਗਿਆ 2:30 ਵਜੇ ਕਿਉਂਕਿ ਬੰਦੇ ਸਾਰੇ ਮੇਲੇ ਤੇ ਗਏ ਹੀਗੇ ਚੋਲੇ ਦਾ ਮੇਲਾ ਚੱਲਦਾ ਹੀ ਸੰਗ ਦਾ ਤੇ ਮੈਂ ਗਿਆ ਉੱਥੇ ਜਾ ਕੇ ਜਾ ਕੇ ਮਿਲਿਆ ਮੈਂ ਤੇ ਮੀਟਿੰਗ ਚੱਲਣ ਦੇ ਪਹਿਲਾਂ ਮਨੇ ਰੇਗਾ ਤੀ ਘੰਟਾ ਉੱਥੇ ਮੈਂ ਵੇਟ ਕੀਤੀ ਆ ਫਿਰ ਮੈਂ ਗਿਆ ਤੇ ਫਿਰ ਉਹਨਾਂ ਨੇ ਮੈਨੂੰ ਮਿਲੇ ਆ ਕੇ ਮੈਨੂੰ ਤੇ ਮੈਂ ਮਿਲਿਆ ਤੇ ਮੈਨੂੰ ਆਦੇ ਹਾਂਜੀ ਤੁਸੀਂ ਮੈਂ ਦੱਸਿਆ ਕਿ ਮੈਂ ਪਿੰਡ ਕਦੇਣਾ ਤੋਂ ਆਇਆ ਸਰਪੰਚ ਜੀ ਤੇ ਤੁਹਾਨੂੰ ਸੱਜ ਜੀ ਹਾਂਜੀ ਤੁਸੀਂ ਆਏ ਜੀ ਤੇ ਆਪਣਾ ਕਰੋ ਸੈਣ ਤੇ ਮਹਾਦੀ ਟੀਮ ਤੇ ਸਰੀ ਆਈ ਨਹੀਂ ਸਾਡੇ ਸਾਰੇ ਮੈਂਬਰ ਦੇ Gmail ਤੇ ਹੈ ਸੰਗਤ ਦਾ ਮੇਲੇ ਚੱਲਦੇ ਆ ਵਾਦੇ ਤੁਸੀਂ ਕੱਲ ਸ਼ਾਮ ਨੂੰ ਚਿੱਠੀਆਂ ਪਾਈਆਂ ਜੀ ਹੈ ਤੇ ਤੁਸੀਂ ਸਵੇਰ ਦਾ ਟਾਈਮ ਦੇ 24 ਘੰਟੇ ਪੂਰੀ ਵੀ ਨਹੀਂ ਬੰਦੇ ਬੰਦਾ ਕਾਗਜ਼ੀ ਕਾਰਵਾਈ ਕੋਈ ਵੀ ਚਲਦੀ ਆ ਕੋਈ ਟਾਈਮ ਹੁੰਦਾ ਵਾ ਹਫਤੇ ਦਾ ਦੱਸ ਦੇਣਾ ਦਾ ਤੇ ਦੱਸ ਦੇਣ ਪਹਿਲਾਂ ਤੁਸੀਂ ਨੂੰ ਦੱਸੋ ਨਹੀਂ ਕਿ 4 ਦਿਨ ਘੱਟ ਤੋਂ ਘੱਟ ਤੁਹਾਨੂੰ ਟਾਈਮ ਮਿਲੇ ਤੇ ਅੰਦੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਅਸੀਂ ਹੋਰ ਵੀ ਕਈ ਕੰਮ ਕਰਨੇ ਕੱਲੇ ਤੁਹਾਡੇ ਨਹੀਂ ਕੱਲੇ ਕੰਮ ਕਰਨੇ ਪੈਂਦੇ ਮੈਂ ਕਿਹਾ ਵੇਖੋ ਜਿੱਤੇ ਵਿਕਾਸ ਵਾਸਤੇ ਬਿਠੇ ਜੇ ਤੇ ਅਸੀਂ ਪਿੰਡ ਦਾ ਵਿਕਾਸ ਕਰਨਾ ਹੈ ਪਿੰਡ ਦੇ ਤੁਹਾਨੂੰ ਕਿ ਚੁਣੇ ਹੋਏ ਆ ਜਨਤਾ ਦੇ ਨਮੁੰਦੇ ਆ ਤੇ ਅਸੀਂ ਕਿਹੜਾ ਕੋਈ ਆਪਣਾ ਪਰਸਨਲ ਹੀ ਕੰਮ ਕਰਨਾ ਵਾ ਤੇ ਆਂਦੇ ਤੁਸੀਂ ਸਾਡੇ ਕੋਲ ਇੰਨਾ ਕੰਮ ਨਹੀਂ ਤੁਸੀਂ ਆਪਣੇ ਸੈਨ ਕਰੋ ਤੇ ਆਪਣਾ ਜਾਓ ਜੀਨੇ ਹੋਰ ਵੀ ਹੋਣਾ ਉਹਨੂੰ ਭੇਜ ਦਿਓ ਆਪਣੇ ਮੈਂਬਰ ਨੂੰ ਮੈਂ ਇੱਥੇ ਮੈਂਬਰ ਤੇ ਕੋਈ ਵੀ ਨਹੀਂ ਆ ਕੋਈ ਵਾਂਡੇ ਗਿਆ ਵਾ ਕੋਈ ਮੇਲੇ ਤੇ ਗਿਆ ਵਾ ਕੋਈ ਕਿਤੇ ਗਿਆ ਵਾ ਆਂਦਾ ਫਿਰ ਸਾਨੂੰ ਨਹੀਂ ਪਤਾ ਇੰਨਾ ਗਾਵਾ ਤੇ ਆਪਣਾ ਕੰਮ ਕਰੋ ਤੇ ਮੈਂ ਆਪਣੇ ਵੀਡੀਓ ਸਾਥੀ ਪਹਿਲਾਂ ਵੀ ਸਾਡਾ ਇਦਾਂ ਡੀਲ ਕੀਤਾ ਵਾ ਪਹਿਲਾਂ ਸਾਡਾ ਚੱਕਰ ਚੱਲਦਾ ਸੀਗਾ ਕਿ ਸਾਨੂੰ ਸਾਇਟੀ ਨਹੀਂ ਦੇ ਦੇ ਤੇ ਸਾਇਟੀ ਵੀ ਹਜਦਾ ਵੀ ਨਹੀਂ ਸਾਨੂੰ ਪਤਾ ਤੁਹਾਨੂੰ ਸਾਇਟੀ ਕਿਹੜਾ ਹੈ ਕਿਹੜਾ ਵਾ ਕਦੀ ਸਾਨੂੰ ਸਾਇਟੀ ਦੇ ਦਿੰਦੇ ਕਦੀ ਕੋਈ ਹੋਰ ਦੇ ਦਿੰਦੇ ਤੇ ਸਾਨੂੰ ਸਮਝ ਨਹੀਂ ਲੱਗਦੀ ਜੇ ਸਾਨੂੰ ਨੂੰ ਪੁੱਛਦੇ ਆ ਉਹ ਆਂਦਾ ਮੇਰੇ ਕੋ ਚਾਰਜ ਖੋਲਿਆ ਵਾ ਜੇ ਕਿ ਦੂਜੇ ਨੂੰ ਪੁੱਛਦੇ ਆ ਆਂਦਾ ਮੈਂ ਤਾਂ ਚਾਰਜ ਲਿਆ ਹੀ ਨਹੀਂ ਆ ਤੇ ਸਾਨੂੰ ਏਦਾਂ ਬੜਾ ਇਹਨਾਂ ਨੇ ਹਰਾਸ ਕੀਤਾ ਜੀ ਇਹਨਾਂ ਨੇ ਵੀਡੀਓ ਸਾਹਿਬ ਬਣਾਨੇ ਤੇ ਵੀਡੀਓ ਜੇ ਮੈਂ ਬਣਾਉਂਦਿਆਂ ਵਾ ਤੇ ਉਹਨਾਂ ਨੂੰ ਪਤਾ ਲੱਗ ਗਿਆ ਜੀ ਇਹ ਵੀਡੀਓ ਬਣਾਉਂਦਿਆਂ ਲੱਗੇ ਮੈਡਮ ਦਾ ਤੇ ਉਹ ਛੱਪਟ ਕੇ ਮੇਰੇ ਫੋਨ ਨੂੰ ਪਏ ਆ ਤੇ ਮੈਂ ਫਿਰ ਉੱਥੋਂ ਨਿਕਲਣ ਦੀ ਕੀਤੀ ਕਿ ਮੈਂ ਆਪਣਾ ਪਹਿਲਾਂ ਦੇਖੋ ਜੇ ਮੈਂ ਸੇਫਟੀ ਜਿਹੜੀ ਆਪਣਾ ਹਾਂਜੀ ਮਾਰਿਆ ਵੀ ਦੋਵਾਂ ਦੇਖੋ ਉਹਨਾਂ ਦੋ ਬੰਦੇ ਆਪਣੇ ਬਾਹਰ ਹੀ ਏਕ ਆਪਣਾ ਸੋਨ ਸੈਟੀਰੀਗਾ ਇੱਕ ਸਰਜੀਤ ਹੀਗਾ ਤੇ ਦੋ ਤਿੰਨ ਜਿਹੜੇ ਸੀਗੇ ਉਹ ਤੇ ਮੈਂ ਨਾਂ ਤੋਂ ਨਹੀਂ ਜਾਣਦਾ ਤੇ ਉਹ ਸਾਰਿਆਂ ਨੇ ਮੈਨੂੰ ਉੱਥੇ ਤਾਂ ਕੰਮ ਕੀਤੇ ਸਾਨੂੰ ਮਗੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਫਿਰ ਉਹ ਤਾਂ ਨਿਕਲਿਆ ਪਰਚਾ ਕੀ ਕਰਾਇਆ ਹੈ ਤੁਹਾਡੇ ਕੋਲ ਪਰਚਾ ਵੇਖੋ 353 ਦਾ ਉਹਨਾਂ ਨੇ ਕਰਾਇਆ 186 ਦਾ ਕਿ ਇਹਨਾਂ ਨੇ ਇੱਕ ਕਾਗਜੀ ਫੈਲਾ ਪਾੜੀਆਂ ਇਹਦਾ ਕੁਝ ਕੀਤਾ ਵਾ ਤੇ ਇੱਥੇ ਤੱਕ ਕਿ ਮੈਂ ਤੇ ਵੇਖੋ ਉੱਥੇ ਆਪਣੇ ਤੇ ਬਿਠਾ ਵਾਂ ਉਹਨਾਂ ਦੇ ਗੱਲਬਾਤ ਕਰਨੇ ਆ ਬੜੇ ਆਰਾਮ ਨਾਲ ਤੇ ਜਿੱਦਾਂ ਇਹਨਾਂ ਦਾ ਪਲਾਨ ਹੁੰਦਾ ਜਿਹੜੇ ਬੰਦੇ ਉੱਥੇ ਬਾਹਰ ਬਿਠਾਏ ਮੈਂ ਤੇ ਜਿੱਦਾਂ ਇਹਨਾਂ ਨੇ ਕੋਈ ਪਲਾਨ ਕੀਤਾ ਹੋਏਗਾ ਜਿਹੜੀ ਸਾਰੀ ਘਟਨਾ ਵਾਪਰੀ ਆ ਤੁਸੀਂ ਉਹਦੇ ਕਿੱਥੇ ਰੱਖੀ ਸਾਰੀ ਗੱਲ ਸਰ ਮੈਂ ਉਹਦੋਂ ਆਪਣੇ ਕਿਸੇ ਦੀ ਮਰਗੀ ਮਰਜ ਹੀ ਮੈਂ ਹਲਵਾਈ ਦਾ ਕੰਮ ਕਰਦਾ ਤੇ ਮੈਂ ਮਰਜ ਤੇ ਗਿਆ ਤੇ ਉਹਨਾਂ ਦਾ ਇੱਕ ਮੈਂਬਰ ਆਇਆ ਤੇ ਉਹ ਆ ਕੇ ਤੇ ਮੇਰੀ ਵਾਈਫ ਨੂੰ ਪੁੱਛਦਾ ਇਹ ਮਦ ਕੇ ਉਹ ਚੱਠੀ ਆਈ ਆ ਤੇ ਆ ਕੇ ਠੀਕ ਹੈ ਜੀ ਉਹ ਨਾਲ ਮੈਨੂੰ ਸਲਾਹ ਦਿੱਤਾ ਮੈਂ ਚਲੋ ਠੀਕ ਹੈ ਮੈਂ ਭਾਈ ਹੁਣਾਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਇਹ ਮਦ ਕੇ ਤਾਂ ਆਏ ਆਂਦੇ ਕੋਈ ਗੱਲ ਨਹੀਂ ਤੇ ਕੋਈ ਨਹੀਂ ਕਰ ਲਾਂਗੇ ਉਹ ਚਾਰ ਟ੍ਰਿਕ ਤੇ ਫਿਰ ਮੈਂ ਹੀ ਮੁੜ ਕੇ ਫਿਰ ਆਪਣੇ ਕੰਮ ਤੇ ਹਲਵਾਈ ਦੀ ਤੇ ਵੀਰ ਜੀ ਆਪਣੇ ਸਰਪੰਚ ਸਾਹਿਬ ਜਿਹੜੇ ਉਹ ਆਂਦੇ ਕੋਈ ਨਹੀਂ ਵਹੀ ਮੀਟਿੰਗ ਦਾ ਪਤਾ ਕਰਉਂਦੇ ਆ ਤੇ ਇਹਨਾਂ ਦੇ ਨਾਲ ਕੋਈ ਨਹੀਂ ਹੋ ਵਕਤ ਤੇ ਬਾਕੀ ਜਿਹੜੇ ਮੈਂਬਰ ਹੀ ਉਹ ਵੀ ਕੋ ਆਪਣੇ ਕਮਾਕਾਰਾਂ ਤੇ ਕੋ ਮੇਲਾ ਵੇਖਣ ਗਏ ਆਪਣਾ ਚੋਲਾ ਸਾਹਿਬ ਦਾ ਮੇਲਾ ਸੀ ਤੇ ਇਸ ਕਰਕੇ ਉਹ ਵੀਰ ਜੀ ਸਰਪੰਚ ਸਾਹਿਬ ਜਿਹੜੇ ਉਹ ਕੱਲੇ ਗਏ ਹਾਂਜੀ ਸਾਰੀ ਪੰਚਾਇਤ ਦਾ ਲਿਖਿਆ ਜੀ ਮਾਰਾ ਇਹ ਬਹੁਤ ਮਰ ਕੇ ਗਲਤ ਕੀਤਾ ਗਿਆ ਹੈ ਇਹ ਝੂਠਾ ਪਰਚਾ ਕੀਤਾ ਵਾ ਇਹ ਸਰ ਭਾਵਨਾ ਨੂੰ ਜਿਹੜਾ ਇਹਨੂੰ ਅਜੀ ਨੋਟਿਸ ਭੇਜਿਆ ਸੀ ਸਰਪੰਚ ਦੇ ਸਮੂਹ ਪਚਾਇ ਨੂੰ ਚਾਰ ਤੇ ਨੂੰ ਦਫਤਰ ਆ ਕੇ ਆਪਣੇ ਹਾਜ਼ਰ ਹੋ ਤੇਰਾ ਕੋਰਮ ਸਿੱਧ ਨਹੀਂ ਹੁੰਦਾ ਉਹਦੇ ਸਬੰਧ ਚ ਜਿਹੜਾ ਨੋਟਿਸ ਭੇਜਿਆ ਸੀ ਇਹ ਸਾਡੇ ਦਫਤਰ ਦੀ ਪੰਚਾਇਤ ਲੈ ਕੇ ਹਾਜ਼ਰ ਹੋਇਆ ਠੀਕ ਹੈ ਜੀ ਇਹ ਹਾਜ਼ਰ ਹੋ ਕੇ ਆ ਕੇ ਸਾਡੇ ਦਫਤਰ ਦੀ ਜਿਹੜੀ ਰਕਟ ਕਰਨੀ ਸ਼ੁਰੂ ਕਰਤੀ ਅਸੀਂ ਨੂੰ ਕਹੇ ਵੀ ਜਿਹੜੀ ਗੱਲ ਹੈ ਤੂੰ ਆਪਣੇ ਬਿਆਨ ਦੇ ਜਿ세 ਤਰ੍ਹਾਂ ਕੋਈ ਵੀ ਤੇਰੇ ਮੈਂਬਰਾਂ ਮੈਂ ਕੱਲੇ-ਕੱਲੇ ਮੈਂਬਰ ਦੇ ਆਪਣੇ ਦਕਸ਼ਤ ਦੇ ਉਹ ਜਿਹੜਾ ਤੇਰਾ ਕੋਰ ਮੈਂ ਪੁਰਮ ਸਦਕਾ ਅਹੀਂ ਡੀਡੀਪੋ ਸਾਹਮਣੇ ਪੈਣਾ ਫੇ ਇਤਰਾ ਪ੍ਰਬੰਧ ਕਰਨਾ ਅਸੀਂ ਪ੍ਰਬੰਧ ਕਰ ਲਾਸਰੇ ਪ੍ਰਬੰਧਕ ਜਿਹੜੀ ਡੀਡੀਪੋ ਸਾਹਮਣੇ ਸਾਨੂੰ ਸਿਰਫ ਤੁਸੀਂ ਬਿਆਨ ਦਿਓ ਆ ਕੇ ਸਾਰੇ ਮੈਂਬਰ ਤੇ ਸਰਪੰਚ ਇਹਦੇ ਮੈਂਬਰ ਇਹਨੇ ਆ ਕੇ ਦਫਤਰਾਂ ਕਾ ਅਖੂ ਲੜਵੜੀ ਸ਼ੁਰੂ ਕਰ ਦਿੱਤੀ ਹੁੱਲੜਵਾੜੀ ਕਰ ਦਿੱਤੇ ਦਫਤਰੋ ਕਾ ਕੇ ਲਾ ਕੇ ਬਾਹਰ ਟਾਬੇ ਦੇ ਦੌੜ ਗਿਆ ਜੀ ਉੱਥੋਂ ਜਾ ਕੇ ਸਾਡੇ ਦਫਤਰ ਦੇ ਜਿਹੜਾ ਸੇਵਾਦਾਰ ਆ ਉਹਨੂੰ ਫੜ ਲਿਆ ਜੀ ਉਸ ਤੋਂ ਬਾਅਦ ਜਿਹੜੀ ਪ ਉਦੇ ਕੈਮਰੇ ਵਿੱਚ ਇਹਦੇ ਕੋਲ ਦੋ ਮੋਬਾਈਲ ਤੇ ਕਾਗਜ ਜਿਹੜੇ ਉਹ ਸਾੜੀ ਫਿਰ ਸੀਸੀਟੀਵੀ ਵਿੱਚ ਜਿਹੜਾ ਪੂਰਾ ਜਿਹੜਾ ਮਾਹੌਲ ਜਿਹੜਾ ਦਰਜਾ ਟਾਬੇ ਦਾ ਇਸੇ ਘਟਨਾ ਕੋਲੋਂ ਆਪਣੀ ਕਿੰਨੀ ਗਰੀ ਇਹ ਘਟਨਾ ਮੈਂ ਆਪਣੀ ਚਾਰ ਤਿੰਨ ਨੂੰ ਜਿੱਦਾਂ ਆਪਾਂ ਬੁਲਾਇਆ ਜੀ ਨੂੰ ਨਹੀਂ ਜੀ ਬਤਮੀ ਨਹੀਂ ਕੀਤੀ ਉਹ ਸਾਡੇ ਜਿਹੜੇ ਦਫਤਰ ਜਿਹੜੀ ਆ ਨਾ ਤੇ ਸਾਨੂੰ ਬਿਆਨ ਦੇ ਰਿਆ ਨਾ ਸਾਨੂੰ ਇਹ ਕਹ ਤੂੰ ਸਾਨੂੰ ਆਪਣੇ ਬਿਆਨ ਦੇ ਮੈਂਬਰਾਂ ਦੇ ਵੱਖਰੇ ਬਿਆਨ ਦੇ ਬਿਆਨ ਹੀ ਦੇ ਰਿਹਾ ਦਫਤਰ ਆ ਕੇ ਬਤਮੀ ਜੀ ਕਲੀਜਰ ਆ ਇੱਥੇ ਲੇਡੀ ਸਟਾਫ ਅਸੀਂ ਪਾਇਦਾ ਮੀਟਿੰਗ ਆਣਦੇ ਅਸੀਂ ਕਹਿੰਦੇ ਤੂੰ ਆਪਣੇ ਬਿਆਨ ਦੇ ਜੇ ਤੂੰ ਕੋਰਮ ਤੇਰਾ ਸਿੱਧ ਨਹੀਂ ਹੁੰਦਾ ਤੂੰ ਬਿਆਨ ਦੇ ਤੇ ਜਿਲ੍ਹਾ ਕਸਰ ਤੇ ਆਪਸੇ ਅਰਦਾਸਪੁਰ ਦਾ ਹੋਣਾ ਅਸੀਂ ਤਾਂ ਜੋ ਵੀ ਤੜਿਆ ਬਿਆਨ ਲਿਖ ਕੇ ਡੀਡੀਪੀ ਨੂੰ ਸਾਨੂੰ ਭੇਜਦੇ ਨੇ ਤੁਹਾਡੇ ਕੱਲੇ ਆ ਇਹਦੇ ਮੈਂਬਰ ਸਰਪੰਚੇ ਦੇ ਹੱਕ ਜਾਂ ਆ ਜਿਹੜੇ ਸਰਪੰਚੇ ਉਹ ਦੂੜੀ ਫਾਈਲ ਪੜਾ ਕੇ ਅਸੀਂ ਜਿਹੜੀ ਡੀਡੀਪੀ ਸਾਹਿਬ ਨੇ ਡੀਡੀਪੀ ਸਾਹਿਬ ਨੇ ਫਿਰ ਨੋਟਸ ਭੇਜਣਾ ਦਾ ਤੇ ਫਿਰ ਪਰਮਤ ਲੱਗ ਸਕਦਾ ਸਿੱਧਾ ਵੀ ਪਰਮਤ ਲੱਗ ਸਕਦਾ ਉਹ ਪੱਦ ਦੋ ਚਾਰ ਦਿਨ ਪਹਿਲਾਂ ਭੇਜਦੇ ਨੇ ਚਿੱਠੀ ਨਹੀਂ ਇਹਦੇ 24 ਘੰਟੇ ਨਹੀਂ ਇਹਦੇ ਨਹੀਂ ਆਪਾਂ ਜਿਹੜੀ ਚਿੱਠੀ ਭੇਜੀਏ ਸਾਡਾ ਪੰਜੀ ਦੋ ਦਾ ਨੰਬਰ ਲਗਾ ਜੀ ਹਾਂਜੀ ਅਸੀਂ ਉਹ ਦਰ ਲੈ ਕੇ ਜਾਂਦਾ ਚਿੱਠੀਆਂ ਸਾਡੇ ਦਫ਼ਤਰ ਦਾ ਉਹ ਜਦੋਂ ਚਿੱਠੀਆਂ ਲੈ ਕੇ ਜਾਂਦਾ ਕੋਈ ਮਿਲਦਾ ਕੋਈ ਨਹੀਂ ਬੰਦਾ ਕੋਈ ਮਦਾ ਮਰ ਚਲੋ ਲੇਬਰ ਕਲਾਸ ਤਾਂ ਵੀ ਹੁੰਦੀ ਹੈ ਮੈਂਬਰ ਉਹਨਾਂ ਨੂੰ ਨਹੀਂ ਬੰਦਾ ਉਹਨਾਂ ਦੇ ਘਰ ਜਾ ਕੇ ਤਨਵੀਬ ਕਰਾਉਣ ਦੇ ਮੌਕੇ ਤੇ ਘਰ ਨਹੀਂ ਹੁੰਦਾ ਪਰ ਅਸੀਂ ਇਹਨੂੰ ਜਿਹੜੇ ਚਾਰ ਤਿੰਨ ਨੂੰ ਸੱਦਿਆ ਉਹ ਕਹਿੰਦਾ ਮੈਂ ਜਦੋਂ ਇਦੋਰੀ ਪਹਿਲਾਂ ਵੀ ਗਿਆ ਵਾਂ ਤੇ ਵੀਡੀਓ ਸਾਹਿਬ ਕਰਨਾ ਸਹੀ ਦੇ ਇਹ ਨਹੀਂ ਕਰਦਾ ਕਿ ਮੇਰਾ ਬਤਮੀਜੀ ਕਰਦੇ ਇਹ ਕਿਹ ਕਿਹਨੀ ਚਾਹੀਏ ਇਹਦੇ ਬਾਰੇ ਵੇਖੋ ਜੀ ਜਿਹੜਾ ਸਰਪੰਚਾ ਮੈਂਬਰ ਹੈ ਲੋਕਲ ਆ ਇਦਾਂ ਹੋ ਰਹੀ ਸਕਦਾ ਤੇ ਨਾ ਹੀ ਇਹਦੇ ਬਾਰੇ ਇਹਨੇ ਕਿਹਾ ਆ ਇਹ ਸਾਰਾ ਜਿਹੜਾ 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 ਆਪਣੇ ਕੈਮਰੇ ਵਿੱਚ ਇਹਦਾ ਕੈਦ ਹੋਇਆ ਜੋ ਇਹਦੇ ਬਤਮੀਜੀ ਕੀਤੀ ਪੁਲਿਸ ਨੇ ਕਿਹਾ ਆਪਾਂ ਤੁਸੀਂ ਕੈਮਰਾ ਚੈੱਕ ਕਰ ਸਕਦੇ